Jalandhar Police ਨੇ ਹਥਿਆਰਾਂ ਦੇ ਸਣੇ ਪੰਜ ਗੈਂਗਸਟਰਾਂ ਨੂੰ ਕਾਬੂ ਕੀਤਾ ਹੈ। ਇਹ ਲੋਕ ਵਿਦੇਸ਼ ਬੈਠੇ Gangster ਲਖਬੀਰ ਲੰਡਾ ਦੇ ਇਸ਼ਾਰੇ ਤੇ ਧਮਕੀਆਂ ਦਿੰਦੇ ਅਤੇ ਫਿਰੌਤੀਆਂ ਮੰਗਦੇ ਸਨ। ਇਸ ਗਿਰੋਹ ਦੇ ਹੁਣ ਤੱਕ ਤੇਰਾਂ ਲੋਕ ਗ੍ਰਿਫਤਾਰ ਹੋ ਚੁੱਕੇ ਨੇ। ਲਖਬੀਰ ਲੰਡਾ ਗਰੋਹ ਦੇ ਪੰਜ Gangster ਹਥਿਆਰਾਂ ਸਮੇਤ ਗ੍ਰਿਫਤਾਰ ਕੀਤੇ ਗਏ ਨੇ। ਮੁਲਜ਼ਮਾਂ ਕੋਲੋਂ ਤਿੰਨ ਪਿਸਤੌਲ ਅਤੇ ਕਾਰਤੂਸ ਬਰਾਮਦ ਹੋਏ ਨੇ। ਪੁਲਿਸ ਮੁਤਾਬਕ ਇਹ ਲੋਕ ਕਤਲ ਅਤੇ ਫਿਰੌਤੀ ਵਰਗੇ ਅਪਰਾਧਾਂ 'ਚ ਸ਼ਾਮਲ ਨੇ। ਸਾਰੇ ਹੀ ਤਰਨ ਤਾਰਨ ਦੇ ਰਹਿਣ ਵਾਲੇ ਨੇ। ਇਸ ਗਰੋਹ ਦੇ ਤੇਰਾਂ ਮੈਂਬਰਾਂ ਨੂੰ ਹੁਣ ਤੱਕ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਪੁਲਿਸ ਮੁਤਾਬਕ ਇਹ ਲੋਕ ਲੰਡਾ ਦੇ ਸੰਪਰਕ 'ਚ ਸਨ। ਤਰਨ ਤਾਰਨ ਤੇ ਅੰਮ੍ਰਿਤਸਰ ਵਿੱਚ ਵਪਾਰੀਆਂ ਤੇ ਦੁਕਾਨਦਾਰਾਂ ਤੋਂ ਫਿਰੌਤੀਆਂ ਮੰਗਦੇ ਸੀ।
ਹਾਂਜੀ।
ਜਿਹੜਾ ਨੋਨ ਟੈਰਰਿਸਟ ਹੈ ਲਖਬੀਰ ਲੰਡਾ, ਉਹਦੇ ਜਿਹੜੇ ਗੈਂਗ ਮੈਂਬਰਸ ਹੈ, ਫੁੱਟ ਸੋਲਜਰਸ ਹੈ, ਉਹਨਾਂ ਦੀ ਦਬਿਸ਼ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ ਤੇ ਇਸੀ ਕੜੀ 'ਚ ਪੰਜ ਵਿਅਕਤੀ ਗ੍ਰਿਫਤਾਰ, ਵੀਹ ਤੋਂ ਪੱਚੀ ਸਾਲ ਉਮਰ ਹੈ ਸਾਰਿਆਂ ਦੀ, ਸਾਰੇ ਦੇ ਸਾਰੇ ਤਰਨ ਤਾਰਨ ਦੇ ਰਹਿਣ ਵਾਲੇ ਹੈ, ਹਰੀਕੇ ਦੇ ਆਲੇ ਦੁਆਲੇ ਦੇ। ਕੁੱਲ ਮਿਲਾ ਕੇ ਛੇ ਤੋਂ ਸੱਤ ਬੰਦੇ, ਧਮਕੀ ਦੇਣੀ, ਅਟੈਂਪਟ ਟੂ ਮਰਡਰ। ਦੋ ਲੋਕ ਸਿਮਰਜੀਤ ਤੇ ਪਰਮਜੀਤ, ਜਿਨ੍ਹਾਂ ਦਾ ਇਹਨਾਂ ਵਿੱਚੋਂ ਇੱਕ ਦਾ ਭਰਾ ਜਿਹੜਾ ਹੈ ਉਹ ਫੋਰਨ ਚ ਰਹਿ ਰਿਹਾ।
ਕੀ ਨਾਮ ਹੈ?
ਕੀ ਨਾਮ ਹੈ?
ਫਿਲਹਾਲ ਆਪਾਂ ਡਿਸਕਲੋਜ਼ ਨਹੀਂ ਕਰ ਰਹੇ।
ਬ੍ਰਦਰ ਕੀ
ਉਹ ਲੰ- ਉਹ ਲੰਡੇ ਦੇ ਨਾਲ ਰਹਿੰਦਾ ਹੈ।
ਸਰ, ਸਿਮਰਜੀਤ ਹੈ ਕਿ ਪਰਮਜੀਤ ਹੈ?
ਅ, ਸਿਮਰਜੀਤ ਐਂਡ ਪਰਮਜੀਤ।
ਨਹੀਂ, ਦੋਵਾਂ ਦਾ ਬ੍ਰਦਰ ਹੈ ਕਿ ਪਰਮਜੀਤ।
ਨਾ, ਅ, ਪਰਮਜੀਤ ਪਰਮਜੀਤ ਇਹ ਲੰਡੇ ਦੇ ਨਾਲ ਰਹਿੰਦਾ, ਟਾਰਗੇਟਸ ਦਿੰਦਾ ਹੈ, ਲੰਡੇ ਕੋਲ ਫੋਨ ਕਰਾਉਂਦਾ। ਤੇ ਇੱਕ ਤਿੰਨ ਸੌ ਦੋ ਮਰਡਰ ਦਾ ਕੇਸ ਹੋਈ ਸੀਗੀ, ਜਿਹਦੇ ਵਿੱਚ it was ਅਨਟ੍ਰੇਸਡ, ਉਹ ਟ੍ਰੇਸ ਹੋ ਗਈ ਹੈ। ਉਹ ਬਾਹਰ ਬੈਠੇ ਲੰਡੇ ਨੇ ਕਰਾਇਆ ਸੀ। ਇਹ ਮਾਝੇ ਦੇ ਏਰੀਏ ਦੀ ਤਿੰਨ ਮਹੀਨੇ ਪਹਿਲੇ ਮਰਡਰ ਹੋਇਆ। ਦੂਜੇ ਜਿਹੜੇ ਤਿੰਨ ਹੈ, ਇੱਕ ਸਾਜਨ, ਦਿਲਬਾਗ ਤੇ ਦਿਲ ਦਿਲਪ੍ਰੀਤ, ਇਹ ਵੀ ਲੰਡੇ ਦੇ ਟੱਚ ਹੈ, ਬਾਹਰ ਰਹਿੰਦੇ ਇਨ ਟੱਚ ਹੈ। ਇਹਨਾਂ ਦਾ ਇੱਕ ਯਾਰ ਦੋਸਤ ਲੰਡੇ ਨਾਲ ਨਾਲ ਰਹਿੰਦਾ, ਖੈਰਾ ਖੈਰਾ ਨਾਮ ਹੈ ਉਹਦਾ। ਚੋਲਾ ਸਾਹਿਬ ਚ ਥੋੜੇ ਦਿਨ ਪਹਿਲਾਂ ਫਾਇਰਿੰਗ ਹੋਈ ਸੀ, ਅਗਰ ਤੁਹਾਨੂੰ ਯਾਦ ਹੋਗਾ ਪੇਪਰ ਤੇ। ਉਹ ਇਨ ਲੋਕਾਂ ਨੇ ਫਾਇਰਿੰਗ ਕੀਤੀ ਸੀਗੀ, ਐਕਸਟੋਰਸ਼ਨ ਕਾਲ ਕਾਲ ਕੀਤੀ ਸੀਗੀ, ਫਿਰੌਤੀ ਮੰਗੀ ਸੀਗੀ। ਇਹਨਾਂ ਨੂੰ ਆਪਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਟੋਟਲ ਤਿੰਨ ਵੈਪਨ ਇਹਨਾਂ ਤੋਂ ਮਿਲੇ ਸਾਨੂੰ, ਕੁਝ ਲਾਈਵ ਕਾਰਟ੍ਰਿਜਸ ਵੀ ਮਿਲੇ, ਬਾਕੀ ਤਫਤੀਸ਼ ਜਾਰੀ ਹੈ।
ਕੋਈ ਕੈਸ਼ ਬਰਾਮਦ ਹੋਇਆ ਕੋਈ?
ਕੈਸ਼ ਬਰਾਮਦ ਹੋਇਆ।
ਕੈਸ਼।
ਤਿੰਨ ਵੈਪਨ ਜਿਹੜੇ ਬਰਾਮਦ ਹੋਏ ਸੀ, ਇੰਡੀਅਨ ਨੇ ਜਾਂ ਫੋਰਨ?
ਅਹ, ਹਾਂਜੀ।
ਤਿੰਨੇ ਜਿਹੜੇ ਵੈਪਨ ਨੇ ਇੰਡੀਅਨ?
Indian weapon, Indian weapon, country made weapon.
ਜਿਹੜੇ ਜਿਹੜੇ ਸਿਮਰ ਤੇ ਪਰਮਜੀਤ ਹੈ, ਉਹ ਆਪਣੇ ਭਰਾ ਦੇ ਕਹਿਣ ਤੇ ਚੱਲਦੇ ਲੰਡੇ ਨਾਲ।
ਬਹੁਤ ਲੰਬਾ ਹੈ।
ਸਿਮਰ ਤੇ ਪਰਮਜੀਤ ਆਪਣੇ ਭਰਾ ਕੋਲੋਂ ਡਾਇਰੈਕਸ਼ਨਸ ਲੈਂਦੇ ਆ ਲੰਡੇ ਦੇ ਕਹਿਣ ਤੇ ਨਾ?
ਹਾਂਜੀ ਹਾਂਜੀ।
ਤੇ ਜਿਹੜੇ ਆ ਹੈਗੇ ਨੇ ਸਾਜਨ, ਦਿਲ ਦਿਲਬਾਗ, ਦਿਲਪ੍ਰੀਤ, ਇਹਨਾਂ ਦਾ?
ਇਹਨਾਂ ਦਾ ਵੀ ਇੱਕ ਜਾਣਕਾਰ ਫੋਰਨ ਦਾ ਜਾਣ ਖੈਰਾ ਜਾਣਕਾਰ ਬਾਹਰ ਬੈਠਾ ਹੈ, ਉਹ ਵੀ ਲੰਡੇ ਦੇ ਨਾਲ।
ਇਹਨਾਂ ਦਾ ਖੈਰਾ ਹੈ। ਠੀਕ ਹੈ, ਤੇ ਜਿਹੜੇ ਆਪਣੇ
ਤੇ ਇੱਕ ਸੁਲਤਾਨਪੁਰ ਅਹ, ਇੱਕ ਮਹੀਨਾ ਪਹਿਲਾਂ ਫਾਇਰਿੰਗ ਹੋਈ ਸੀ, ਤੁਹਾਨੂੰ ਪਤਾ ਹੋਵੇ, ਸੁਲਤਾਨਪੁਰ ਵਿੱਚ, ਉਹ ਵੀ ਸਿਮਰਜੀਤ ਨੇ ਕਰੀ ਜੀ।
ਹਾਂਜੀ। ਉਹ ਸਿਮਰਜੀਤ ਨੇ ਕਰਾਈ ਸੀ। ਤੇ ਜਿਹੜਾ ਮਰਡਰ ਹੋਇਆ, ਅਨਟ੍ਰੇਸ ਹੋਇਆ, ਉਹ ਕਿ- ਉਹ ਕਿਹਨਾਂ ਨੇ ਕੀਤਾ ਸੀਗਾ?
ਉਹ ਜਿਹੜਾ ਮਰਡਰ ਅਨਟ੍ਰੇਸਡ ਹੈ, ਉਹ ਪਰਮਜੀਤ ਤੇ ਸਿਮਰਜੀਤ।
ਪਰਮਜੀਤ, ਸਿਮਰਜੀਤ। ਤੇ ਕਿਹੜੀ ਸਿਟੀ 'ਚ ਹੋਇਆ ਸੀਗਾ?
ਮਾਝੇ 'ਚ ਕਿੱਥੇ ਸੀ?
ਇਹ ਹੋ ਅਹ, ਚੋਲਾ ਸਾਹਿਬ, ਚੋਲਾ ਸਾਹਿਬ ਤਰਨ ਜ਼ਿਲ੍ਹਾ ਤਰਨ।
ਤਰਨ ਤਾਰਨ ਚ।
ਪਹਿਲਾਂ ਵੀ ਤੁਸੀਂ ਇਸ ਗੈਂਗ ਦੇ ਕਾਫੀ ਗੁਰਗੇ ਗ੍ਰਿਫਤਾਰ ਕਰ ਚੁੱਕੇ ਹੋ।
ਜੀ।
ਇਨ ਕਨੈਕਸ਼ਨ ਇਹ ਸਾਰੇ?
ਇਨ ਕਨੈਕਸ਼ਨ ਨਹੀਂ, ਕ- ਕਈ ਵਾਰ ਹੁੰਦਾ ਕਨੈਕਸ਼ਨ ਹੁੰਦਾ ਹੈ, ਕਈ ਵਾਰ ਹੁੰਦਾ ਹੈ ਇਹ ਆਈਸੋਲੇਟਡ ਹੁੰਦੇ ਹੈ।
ਓਕੇ।
ਜਿਹੜਾ ਮਾਸਟਰਮਾਈਂਡ ਹੈ, ਉਹ ਤਾਂ ਇੱਕ ਜਗ੍ਹਾ ਬੈਠਾ ਹੈ, ਉਹਦੇ ਦੋ ਤਿੰਨ ਬੰਦੇ ਇੱਕ ਚੀਜ਼ ਕਰ ਰਹੇ, ਦੋ ਤਿੰਨ ਬੰਦੇ ਇੱਕ ਕਰ ਰਹੇ। ਹੋ ਸਕਦਾ ਆਪਸ ਇਹਨਾਂ ਦੀ ਜਾਣਕਾਰੀ ਹੋ ਹੋ ਵੀ ਸਕਦਾ ਹੈ ਕਿ ਜਾਣਕਾਰੀ ਨਾ ਹੋ।
ਕੁਝ ਜਲੰਧਰ 'ਚ ਵੀ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ?
ਨਹੀਂ ਨਹੀਂ, ਜਲੰਧਰ ਚ ਨਹੀਂ ਸੀ ਹਾਲੇ ਤੱਕ ਨਹੀਂ।
ਨਹੀਂ ਸੀਗਾ।